ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ kulveersadhraਨਵਾਸ਼ਹਿਰ। ਦੋਸਤੋ, ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਮੇਰੇ ਦੋਸਤਾਂ ਲਈ ਹੈ ਜਿਹੜੇ ਨਵੇਂ ਦੋਸਤ ਜੁੜਨਾ ਚਾਹੁੰਦੇ ਆ ਔਰ ਉਹਨਾਂ ਨੂੰ ਰਾਸਤਾ ਨਹੀਂ ਮਿਲ ਰਿਹਾ ਵੀ ਆਪਾਂ ਜੁੜੀਏ ਕਿਵੇਂ ਕਿ ਸ਼ੇਅਰ ਮਾਰਕੀਟ ਦੇ ਨਾਲ ਔਰ ਕਿਹੜਾ ਸਮਾਂ ਜਿਹੜਾ ਸਹੀ ਸਮਾਂ ਹੁੰਦਾ ਵੀ ਅਸੀਂ ਉਸ ਵੇਲੇ ਨਿਵੇਸ਼ ਕਰੀਏ ਔਰ ਸਾਨੂੰ ਲਾਭ ਮਿਲੇ, ਕਿਉਂਕਿ ਹਰ ਕੋਈ ਬੰਦਾ ਇਹਦੇ ਵਿੱਚ ਜਿਹੜਾ ਵੀ ਕੰਮ ਕਰਨੇ ਨੂੰ ਆ ਰਿਹਾ ਉਹ ਲਾਭ ਲੈਣ ਲਈ ਹੀ ਆ ਰਿਹਾ, ਹਾਨੀ ਲਈ ਕੋਈ ਨਹੀਂ ਆਉਂਦਾ। ਸੋ ਇਸ ਕਰਕੇ ਸਾਨੂੰ ਥੋੜ੍ਹੇ ਥੋੜ੍ਹੇ ਜਿਹੜਾ ਕੀ ਆ ਸਮਾਂ ਜਿਹੜਾ ਕਿ ਉਹਦਾ ਰੁੱਖ ਆ ਜ਼ਰੂਰ ਦੇਖ ਲੈਣਾ ਚਾਹੀਦਾ। ਸੋ ਅੱਜ ਮੈਂ ਜਿਹੜਾ ਸ਼ੇਅਰ ਤੁਹਾਡੇ ਲਈ ਕੰਪਨੀਆਂ ਕੁਝ ਤੁਹਾਨੂੰ ਇੱਕ ਬੈਕਗ੍ਰਾਉਂਡ ਦਿਖਾਲਣ ਲੱਗਾ ਉਹਨਾਂ ਦੀ, ਤੇ ਕੰਪਨੀਆਂ ਦਿਖਾਲਣ ਤੋਂ ਪਹਿਲਾਂ ਮੈਂ ਦੱਸਦਾ ਕਿ ਸਾਡੀ ਵੀਡੀਓ ਨੂੰ ਸਿਰਫ ਔਰ ਸਿਰਫ ਜਨਰਲ ਨੌਲੇਜ ਦੇ ਲਈ ਹੀ ਦੇਖਿਓ, ਸਾਡਾ ਸ਼ੇਅਰ ਖਰੀਦ ਵੇਚ ਨਾਲ ਕੋਈ ਸੰਬੰਧ ਨਹੀਂ ਆ। ਸੋ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਦੋਸਤੋ। ਸਾਡਾ ਕੰਮ ਆ ਸਿਰਫ ਔਰ ਸਿਰਫ ਪੰਜਾਬੀ ਭਾਸ਼ਾ ਦੇ ਵਿੱਚ ਇਹਨੂੰ ਐਜੂਕੇਸ਼ਨ ਕਰਨਾ, ਲੋਕਾਂ ਨੂੰ ਕੀ ਪ੍ਰੇਰਿਤ ਕਰਨਾ, ਹਾਂ ਵੀ ਤੁਸੀਂ ਇਸ ਕੰਮ ਨੂੰ ਸਿੱਖ ਕੇ ਆਪਣੀ ਬੇਰੋਜ਼ਗਾਰੀ ਕਿਸੇ ਹੱਦ ਤੱਕ ਦੂਰ ਕਰ ਸਕਦੇ ਆ। ਸੋ ਇਹ ਤੋਂ ਜ਼ਿਆਦਾ ਸਾਡਾ ਹੋਰ ਕੋਈ ਮੰਤਵ ਨਹੀਂ ਆ। ਸੋ ਦੋਸਤੋ, ਗੱਲ ਕਰਦੇ ਹਾਂ ਜੇਕਰ ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੀ ਆ ਆਪਣੇ ਨਵੇਂ ਦੋਸਤ ਜੁੜਨੇ ਨੂੰ ਕਹਿ ਰਿਹਾ ਬਾਈ, ਨਵੇਂ ਦੋਸਤ ਜੁੜਨੇ ਨੂੰ ਕਿਉਂ ਕਹਿ ਰਿਹਾ? ਕਿਉਂਕਿ ਜਦੋਂ ਕਿਸੇ ਦੀ ਰੀਲ ਦੇਖਦੇ ਆ, ਉਹਦੇ ਪਰ ਲਾਭ ਦੇਖਦੇ ਆ ਬਾਈ, ਲੱਖਾਂ ਦਾ ਪ੍ਰੋਫਿਟ ਹੁੰਦਾ। ਸੋ ਹਰ ਇੱਕ ਬੰਦੇ ਦਾ ਮਨ ਲਲਚਾਉਂਦਾ ਯਾਰ ਵੀ ਮੈਂ ਕਿਸੇ ਕੰਮ ਕਿੱਤੇ 'ਚ ਫਸਿਆ ਆ, ਬਹੁਤ ਜਿਹੜਾ ਕਠਿਨ ਕੰਮ ਹੁੰਦਾ, ਸਖਤ ਮਿਹਨਤ ਹੁੰਦੀ ਆ, ਤੇ ਇੱਥੇ ਆ ਜਿਹੜੇ ਬੰਦੇ 2 ਮਿੰਟ ਬਹਿੰਦੇ ਆ ਆਪਣੇ ਲੈਪਟਾਪ ਦੇ ਉੱਪਰ ਯਾਰ ਹਜ਼ਾਰਾਂ ਰੁਪਈਆ ਦਾ ਪ੍ਰੋਫਿਟ ਲੈ ਜਾਂਦੇ ਆ। ਸੋ ਹਰ ਇੱਕ ਬੰਦਾ ਚਾਹੁੰਦਾ ਕਿ ਮੇਰੀ ਜਾਨ ਆ ਜਿਹੜੀ ਸੌਖੀ ਹੋਵੇ। ਸੋ ਕਿਸੇ ਹੱਦ ਤੱਕ ਤਾਂ ਬਾਈ ਠੀਕ ਆ, ਪਰ ਸਾਰੀਆਂ ਰੀਲਾਂ ਵੀ ਸਹੀ ਨਹੀਂ ਹੁੰਦੀਆਂ ਬਾਈ। ਉਹ ਜਿਹੜਾ ਕਿ ਬੰਦਾ ਪਹਿਲੀ ਵਾਰ ਦੇਖਦਾ, ਉਹ ਪ੍ਰੋਫਿਟ ਦੇਖ ਕੇ ਅੱਖਾਂ ਫਟੀਆਂ ਰਹਿ ਜਾਂਦੀਆਂ ਭਾਈ ਉਹ ਕਿੰਨਾ ਕੁ ਸਹੀ ਆ, ਉਹਦੇ ਪਿੱਛੇ ਹੁਣ ਲਾਸ ਕਿੰਨੇ ਕੀਤੇ ਆ। ਔਰ ਲਾਸ ਕਰਨ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਚੀਜ਼ ਤੁਹਾਨੂੰ ਦਿਖਾਈ ਗਈ ਆ ਉਹ ਸਹੀ ਆ ਜਾਂ ਗਲਤ ਆ, ਇਸ ਚੀਜ਼ ਦੀ ਵੀ ਤੁਸੀਂ ਪੁਸ਼ਟੀ ਆ ਨਹੀਂ ਕਰ ਸਕਦੇ ਦੋਸਤੋ, ਕਿਉਂਕਿ ਇੰਟਰਨੈਟ ਦਾ ਜ਼ਮਾਨਾ ਹੈ। ਸੋ ਇਸ ਲਈ ਤੁਹਾਨੂੰ ਆਪ ਹੀ ਸੋਚ ਵਿਚਾਰ ਕਰਨੀ ਪਊਗੀ ਕਿ ਇਹ ਸਾਡੇ 'ਚ ਇੰਨਾ ਹਿੰਮਤ ਹੈ ਕਿ ਆਪਾਂ ਜੇ ਕੱਲ੍ਹ ਨੂੰ ਸਾਨੂੰ ਘਾਟਾ ਪਵੇ ਤੇ ਆਪਾਂ ਉਹਨੂੰ ਸਹਾਰ ਸਕਦੇ ਹਾਂ। ਤੇ ਦੂਜੀ ਗੱਲ, ਜੇਕਰ ਸਾਡੇ ਪੈਸੇ ਇਹਦੇ ਵਿੱਚ ਫਸ ਜਾਂਦੇ ਆ ਤੇ ਅਸੀਂ ਉਹਨੂੰ ਆਪਣੇ ਘਰ ਨੂੰ ਮੈਨੇਜ ਕਿਵੇਂ ਕਰਨਾ, ਘਰ ਚਲਾਉਣਾ ਕਿਵੇਂ ਆ, ਕਿਉਂਕਿ ਇਹਦੇ ਵਿੱਚ ਪੈਸੇ ਕਈ ਵਾਰ ਦੋਸਤੋ ਫਸ ਵੀ ਜਾਂਦੇ ਆ, ਅਟਕ ਜਾਂਦੇ ਆ, ਕਿਉਂਕਿ ਉਹ ਵੀ ਮੈਂ ਤੁਹਾਨੂੰ ਦੱਸਾਂਗਾ ਕਿਵੇਂ ਅਟਕ ਜਾਂਦੇ ਆ। ਸੋ ਦੂਜੀ ਵੱਡੀ ਗੱਲ ਇਹ ਆ ਵੀ ਜੇਕਰ ਤੁਸੀਂ ਸੋਚ ਰਹੇ ਹੋ ਬਾਈ ਮੈਂ ਇੱਧਰੋਂ ਹੱਥ ਮਾਰ ਕੇ ਇੱਧਰ ਸ਼ੇਅਰ ਬਾਜ਼ਾਰ 'ਚ ਲਾ ਕੇ 2, 4, 10 ਦਿਨ ਦੇ ਵਿੱਚ ਮਹੀਨੇ 'ਚ ਪ੍ਰੋਫਿਟ ਕਮਾ ਲਾਂਗਾ ਤੇ ਫਿਰ ਮੈਂ ਇੱਦਾਂ ਮੋੜ ਦਾਂਗਾ, ਬਾਈ ਇਹ ਗਲਤ ਸੋਚ ਤੁਹਾਡੀ ਬਿਲਕੁਲ ਗਲਤ ਆ। ਤੇ ਜਿੱਦਣ ਫਸ ਗਏ ਤੇ ਕਸੂਤੇ ਫਸੂਗੇ ਬਾਈ, ਇਹ ਕੰਮ ਨਾ ਕਰਿਓ। ਸੋ ਜਿੰਨੇ ਕੁ ਪੈਸੇ ਸਾਡੇ ਕੋਲ ਹੈਗੇ ਅਸੀਂ ਉਹਨਾਂ ਨਾਲ ਕੰਮ ਕਰਨਾ ਆ ਤੇ ਥੋੜ੍ਹਿਆਂ ਨਾਲ ਕੰਮ ਸ਼ੁਰੂ ਕਰਨਾ ਹੈ। ਤੇ ਸਭ ਤੋਂ ਵੱਡੀ ਗੱਲ ਮੈਂ ਹੋਰ ਲੱਗਾ ਦੱਸਣ, ਤੇ ਤੁਹਾਨੂੰ ਕੁਛ ਮੈਂ ਹਿਸਟਰੀ ਲੱਗਾ ਦਿਖਾਲਣ, ਇੱਥੇ ਨਾਲ ਦੀ ਨਾਲ ਗੱਲਾਂ ਬਾਤਾਂ ਵੀ ਅੱਜ ਚੱਲਦੀਆਂ ਰਹਿਣਗੀਆਂ। ਸੋ ਜਿਵੇਂ ਕਿ ਆ ਦੋਸਤੋ ਦੇਖੋ, ਜਿਹੜਾ ਕੀ ਆ ਯੈਸ ਬੈਂਕ ਦਾ ਸ਼ੇਅਰ ਤੁਹਾਨੂੰ ਮੈਂ ਦਿਖਾ ਰਿਹਾ। ਜੇਕਰ ਆਪਾਂ ਇਹਦੇ ਪਿਛਲੇ ਨਾ 5 ਸਾਲ ਦੀ ਮੰਨ ਲਓ ਗੱਲ ਕਰਦੇ ਹਾਂ ਤੇ ਬਹੁਤ ਵਧੀਆ ਚੱਲ ਰਿਹਾ ਸੀਗਾ ਇਹ, ਤੇ ਮੈਕਸ ਦੇ ਉੱਪਰ ਦੇਖ ਲਓ ਵੀ 400 ਰੁਪਈਆ ਇਹਦਾ ਰੇਟ ਸੀਗਾ ਜਦੋਂ ਆਪਣਾ ਇਹਨੇ all time High ਸੀਗਾ ਤੇ 400 ਰੁਪਏ ਦੇ ਲਾਗੇ ਛਾਗੇ ਪਹੁੰਚਿਆ ਸੀਗਾ। ਤੇ ਹੁਣ ਜਿਹੜਾ ਕਿ ਇਹ ਦੋਸਤੋ 20-25 ਰੁਪਏ ਨੂੰ ਬਹੁਤ ਲੰਮੇ ਸਮੇਂ ਤੋਂ 10 ਰੁਪਏ ਤੋਂ ਲੈ ਕੇ ਇੱਥੇ ਫਸਿਆ ਹੋਇਆ। ਸੋ ਕੀ ਹੁਣ ਬੈਂਕ ਡੁੱਬ ਚੁੱਕਾ ਹੈ? ਤੁਸੀਂ ਸੋਚਦੇ ਆ ਕਿ ਬੈਂਕ ਡੁੱਬ ਚੁੱਕਾ, ਤੁਸੀਂ ਬੈਂਕ ਦੇ ਵਿੱਚ ਲੋਕਾਂ ਦੇ ਖਾਤੇ ਵੀ ਹੋਣਗੇ, ਜਾਂਦੇ ਵੀ ਹੋਣ, ਕੰਮਕਾਜ ਹੁੰਦੇ ਆ ਨਾ।
ਸੋ ਗੱਲ ਕੀ ਆ, ਮੈਂ ਤੁਹਾਨੂੰ ਇੱਕ ਫੋਰ ਐਗਜ਼ਾਮਪਲ ਇਹ ਸਮਝਾਉਣ ਲਈ ਦੱਸ ਰਿਹਾ ਦੋਸਤੋ। ਗੱਲ ਕੀ ਆ, ਜਿਹੜੀ ਵੀ ਕੰਪਨੀ ਕੋਈ ਵੀ ਸ਼ੇਅਰ ਬਾਜ਼ਾਰ ਇੱਥੇ ਲਿਸਟਡ ਆ ਤੇ ਕੱਲ੍ਹ ਨੂੰ ਉਸ ਕੰਪਨੀ ਦੇ ਪ੍ਰਤੀ ਕੋਈ ਅਫਵਾਹ ਆ ਜਾਂਦੀ ਆ ਜਾਂ ਉਹਦੇ ਵਿੱਚ ਕੋਈ ਘਪਲਾ ਪਾਇਆ ਜਾਂਦਾ ਜਾਂ ਉਹਦੇ ਵਿੱਚ ਕੋਈ ਪ੍ਰੋਡਕਟ 'ਚ ਖਰਾਬੀ ਆ ਜਾਂਦੀ, ਕਿਉਂਕਿ ਇੱਥੇ ਸਾਰੇ ਪ੍ਰੋਡਕਟ ਦਾ ਲੈਣ ਦੇਣ ਕਰਦੇ ਆ। ਮੰਨ ਲਓ ਮੈਂ ਅੱਜ ਇੱਥੇ ਸਮਾਨ ਆਪਣਾ ਫੈਕਟਰੀ 'ਚ ਕੋਈ ਬਣਾ ਰਿਹਾ ਤੇ ਉਹ ਮੇਰਾ ਵਿਕ ਰਿਹਾ ਤੇ ਮੈਨੂੰ ਉਹ 'ਚੋਂ ਪੈਸੇ ਆ ਰਹੇ ਜਾਂ ਮਾਰਜਨ ਆ ਰਿਹਾ, ਤੇ ਉਹ ਜਿਹੜਾ ਸ਼ੇਅਰ ਬਾਜ਼ਾਰ ਜਿਹਨੀ ਸ਼ੇਅਰ ਖਰੀਦੇ ਹੋਏ ਨੇ ਤੇ ਇਹ ਸਾਰਾ ਪ੍ਰੋਫਿਟ ਉਹਨਾਂ 'ਚ ਵੰਡਿਆ ਜਾਂਦਾ ਤੇ ਜਿਹੜਾ ਕੰਮਕਾਜ ਆ ਇਹ ਇਵੇਂ ਚੱਲਦਾ ਹੈ। ਤੇ ਬਾਕੀ ਜੇਕਰ ਕੱਲ੍ਹ ਨੂੰ ਕੋਈ ਪ੍ਰੋਡਕਟ ਦੇ ਵਿੱਚ ਖਰਾਬੀ ਆ ਜਾਂਦੀ ਆ ਤੇ ਉਹ ਪ੍ਰੋਡਕਟ ਵਾਪਸ ਆ ਜਾਂਦਾ ਤੇ ਲਾਸ ਆਉਂਦਾ, ਤੇ ਲਾਸ ਆਉਣ ਦੇ ਬਾਅਦ ਲਾਸ ਵੀ ਸਾਰਾ ਸ਼ੇਅਰ ਹੋਲਡਰਾਂ ਨੂੰ ਇਕੱਠਿਆਂ ਨੂੰ ਚੱਕਣਾ ਪਊਗਾ। ਇਹ ਹੈਗਾ ਜੀ ਸ਼ੇਅਰ ਬਾਜ਼ਾਰ ਤੇ ਇਵੇਂ ਇਹ ਕੰਪਨੀਆਂ ਚੱਲਦੀਆਂ। ਤੇ ਕੰਪਨੀ ਦੋਸਤੋ ਜਿਹੜੀ ਆਪਾਂ ਦੇਖੀਏ ਯੈਸ ਬੈਂਕ ਹਜੇ ਵੀ ਕੰਮ ਕਰਦੀ ਆ, ਪਰ ਇਹਦਾ ਸ਼ੇਅਰ ਜਿਹੜਾ ਕੀ ਆ ਉਹ ਮੁੜ ਕੇ ਜਿਹੜੇ ਕੀ ਆ ਸ਼ੇਅਰ ਹੋਲਡਰਾਂ ਦਾ ਵਿਸ਼ਵਾਸ ਨਹੀਂ ਜਿੱਤ ਸਕੇ। ਸੋ ਜਿਹੜੇ ਕਿ ਸ਼ੇਅਰ ਹੋਲਡਰਾਂ ਨੂੰ ਇਹ ਆਪਣਾ ਵਿਸ਼ਵਾਸ ਨਹੀਂ ਦਵਾ ਪਾਏ ਕਿ ਹਾਂ ਵੀ ਅਸੀਂ ਪ੍ਰੈਜ਼ੈਂਟ ਆਪਣਾ ਕੰਮ ਕਰ ਰਹੇ ਹਾਂ ਪੂਰੀ ਤਨਦੇਹੀ ਨਾਲ। ਸੋ ਇਸ ਕਰਕੇ ਜਿਹੜਾ ਇਹਦਾ ਸ਼ੇਅਰ ਆ ਉਹ ਅੱਜ ਤੱਕ ਉੱਪਰ ਨਹੀਂ ਜਾ ਸਕਿਆ। ਸੋ ਇਸ ਕਰਕੇ ਇਹ ਤੋਂ ਵੀ ਸਿੱਖਿਆ ਲੈਣ ਦੀ ਲੋੜ ਆ। ਤੇ ਦੂਜੀ ਸਿੱਖਿਆ ਲੈਣ ਦੀ ਲੋੜ ਆ ਦੋਸਤੋ ਪੇਟੀਐਮ ਤੋਂ। ਪੇਟੀਐਮ ਦਾ ਸ਼ੇਅਰ ਜਦੋਂ ਇਹਦਾ IPO ਆਇਆ ਦੋਸਤੋ 2000 ਦੇ ਲਾਗੇ ਛਾਗੇ, 1800 ਦੇ ਲਾਗੇ ਛਾਗੇ ਲਿਸਟਡ ਹੁੰਦਾ ਤੇ ਡਿੱਗਦਾ ਢਹਿੰਦਾ ਇਹ 300 ਦੇ ਲਾਗੇ ਛਾਗੇ, 350 ਇੱਥੇ ਕੁ ਜਾ ਕੇ ਜਿਹੜਾ ਕਿ ਇਹਦੀ ਬ੍ਰੇਕ ਲੱਗਦੀ ਹੈ। ਉਸ ਤੋਂ ਬਾਅਦ ਜਿਹੜਾ ਕੀ ਆ ਇੱਕ ਆਪਣਾ ਇੱਕ ਵਨ ਸਾਈਡ ਚੱਲ ਰਿਹਾ। ਸੋ ਦੋਸਤੋ ਇਸ ਤੋਂ ਵੀ ਸਿੱਖਿਆ ਲੈਣ ਦੀ ਲੋੜ ਆ। ਤੇ ਆਪਾਂ ਹੁਣ ਦੇਖੋ 2000 ਦਾ ਮੰਨ ਲਓ ਤੁਸੀਂ 10-20 ਲੱਖ ਦੀ ਕੁਆਂਟੀਟੀ ਚੱਕ ਲੈਂਦੇ ਆ, ਤੇ ਜਿਹਨੇ ਹੁਣ 2000 ਨੂੰ ਇਹਦਾ IPO ਚੱਕਿਆ ਸੀਗਾ ਤੇ ਅੱਜ ਉਹ 250, 300, 400 ਰੁਪਏ ਦੀ ਰੇਂਜ ਦੇ ਵਿੱਚ ਉਹ ਵੀ ਡਿੱਗਦਾ ਢਹਿੰਦਾ ਆਇਆ। ਤੇ ਇਹ ਚੀਜ਼ਾਂ ਨੂੰ ਵੀ ਸਾਨੂੰ ਧਿਆਨ 'ਚ ਰੱਖਣਾ ਪਊਗਾ, ਕਿਉਂਕਿ ਕਈ ਵਾਰ ਜਿਹੜੀਆਂ ਵੱਡੀਆਂ ਕੰਪਨੀਆਂ, ਨਾਮੀ ਕੰਪਨੀਆਂ ਵੀ ਡੁੱਬ ਜਾਂਦੀਆਂ, ਕਹਿ ਲਓ ਵੀ ਉਹਨਾਂ ਦੇ ਕੰਮਕਾਰ ਵੀ ਠੱਪ ਹੋ ਜਾਂਦੇ ਆ। ਸੋ ਸ਼ੇਅਰ ਬਾਜ਼ਾਰ ਦੇ ਵਿੱਚ ਪੈਸੇ ਬਣਦੇ ਜ਼ਰੂਰ ਆ, ਬਣਦੇ ਤੁਹਾਨੂੰ ਸੋਚ ਵਿਚਾਰ ਕਰਨੀ ਪਊਗੀ, ਹਰ ਇੱਕ ਕੰਪਨੀ ਦੀ ਚੰਗੀ ਤਰ੍ਹਾਂ ਛਾਂਟੀ ਕਰਨੀ ਪਊਗੀ ਬਾਈ। ਜੇਕਰ ਤੁਸੀਂ 100 ਕੰਪਨੀਆਂ ਨੂੰ ਆਪਣੀ ਲਿਸਟ ਦੇ ਵਿੱਚ ਦੇਖਦੇ ਆ ਤੇ 100 ਦੇ ਵਿੱਚੋਂ ਤੁਸੀਂ ਉਹਨਾਂ 10 ਨੂੰ ਚੱਕੂਗੇ ਵੀ ਜਿਹੜੀਆਂ 10 ਸਾਡੇ ਆਉਣ ਵਾਲੇ 10 ਸਾਲਾਂ 'ਚ ਸਾਨੂੰ ਕੋਈ ਪ੍ਰੋਫਿਟ ਦੇ ਸਕਦੀਆਂ, ਤੇ ਫਿਰ ਉਹਨਾਂ 10 ਦੇ ਵਿੱਚੋਂ ਦੋਸਤੋ ਤੁਸੀਂ ਉਹ ਦੋ ਕੰਪਨੀਆਂ ਕੱਢੋਗੇ ਆਪਣੇ ਲਈ, ਕਿਉਂਕਿ ਅਸੀਂ ਇੰਨੇ ਲੈਂਡ ਲਾਰਡ ਤਾਂ ਹੈ ਨਹੀਂ ਬਾਈ ਕਿ ਆਪਾਂ 100 ਦੀਆਂ 100 ਹੀ ਖਰੀਦ ਲਾਂਗੇ ਨਾ। ਤੇ ਉਹਨਾਂ 10 ਚੋਂ ਵੀ ਦੋ ਦੀ ਛਾਂਟੀ ਕਰੋਗੇ ਕਿ ਕੀ ਆਪਾਂ ਇਹਦੇ ਵਿੱਚ ਆਉਣ ਵਾਲੇ 5 ਸਾਲ ਤੱਕ ਇਹਦੇ ਵਿੱਚ ਬੈਠ ਸਕੀਏ। ਉਹ ਕੰਪਨੀ ਤੁਹਾਡੇ ਅਕੋਰਡਿੰਗ ਕੋਈ ਵੀ ਹੋ ਸਕਦੀ ਆ, ਸੋਲਰ ਦੀ ਹੋ ਸਕਦੀ ਆ, ਐਨਰਜੀ ਦੀ ਹੋ ਸਕਦੀ ਆ, ਉਹ ਪੈਟਰੋਲ ਦੀ ਹੋ ਸਕਦੀ ਆ, ਉਹ ਕਾਰਾਂ ਬਣਾਉਣ ਦੀ ਹੋ ਸਕਦੀ ਆ, ਉਹ ਐਕਸਲ ਬਣਾਉਣ ਦੀ ਹੋ ਸਕਦੀ ਆ, ਸੋ ਰੇਲਵੇ ਹੋ ਸਕਦਾ। ਤੇ ਨਾਲ ਦੀ ਨਾਲ ਮੈਂ ਇੱਥੇ ਹੋਰ ਗੱਲ ਕਰਾਂਗਾ ਤੁਹਾਡੇ ਨਾਲ ਦੋਸਤੋ, ਜਿਵੇਂ ਕਿ ਆ ਹਿੰਦੁਸਤਾਨ ਐਰੋਨੌਟਿਕ ਦੇਖ ਲਓ, ਬਹੁਤ ਵਧੀਆ ਚੱਲਿਆ। ਤੇ ਪਰ ਜਿਹੜੇ ਜਿਹੜੇ ਨਵੇਂ, ਖਾਸ ਕਰਕੇ ਅੱਜ ਦੀ ਵੀਡੀਓ ਨਵਿਆਂ ਲਈ ਆ, ਤੇ ਜਿਹੜੇ ਨਵੇਂ ਦੋਸਤ ਮੰਨ ਲਓ ਇਹ 'ਚ ਜੁੜਦੇ ਆ, ਜਦੋਂ ਇਹਦਾ ਸ਼ੇਅਰ ਪ੍ਰਾਈਸ ਦੀ ਆਪਾਂ ਥੋੜਾ ਸਮੇਂ ਪਹਿਲਾਂ ਗੱਲ ਕਰਦੇ ਸੀਗੇ 1000 1200 ਦੇ ਲਾਗੇ ਛਾਗੇ ਹੁੰਦਾ ਸੀ, ਤੇ ਹੁਣ ਇਹ ਜਿਹੜਾ ਕਿ ਕੁਝ ਮਹੀਨਿਆਂ ਦੇ ਵਿੱਚ 5500 ਕਹਿ ਲਓ ਵੀ 6000 ਨੂੰ ਜਾਣ ਲੱਗਣ ਵਾਲਾ ਆ, ਪਰ ਹਜੇ ਤਾਂ ਜਿਹੜਾ ਹਾਲ ਦੀ ਘੜੀ ਇਹਦਾ ਆ 5488 ਰੁਪਏ ਰੇਟ ਆ।
ਤੇ ਜਿਹੜਾ ਨਵਾਂ ਬੰਦਾ ਆ, ਹੁਣ ਮੰਨ ਲਓ ਜਿਹੜਾ ਸ਼ੇਅਰ ਆ ਦੇਖ ਲਓ, ਇਸ ਇੱਕ ਸਾਲ ਦੇ ਵਿੱਚ 186% ਦੀ ਰਿਟਰਨ ਦੋਸਤੋ ਦੇ ਚੁੱਕਾ ਤੇ ਆ ਤੁਹਾਡੇ ਸਾਹਮਣੇ ਆ ਡਾਟਾ। ਤੇ ਜੇਕਰ ਮੈਂ 5 ਸਾਲ ਦੀ ਗੱਲ ਕਰਾਂ, 1527% ਦੀ ਰਿਟਰਨ ਦੇ ਚੁੱਕਾ। ਤੇ ਹੁਣ ਜਿਹੜਾ ਨਵਾਂ ਬੰਦਾ ਇਹਦੇ ਵਿੱਚ ਆਊਗਾ, ਉਹ ਸੋਚ ਵਿਚਾਰ ਕੇ ਆਊਗਾ ਕਿ ਐਡੀ ਵੱਡੀ ਰਿਟਰਨ ਇਹ ਦੇ ਚੁੱਕਾ ਆ ਤੇ ਮੈਂ ਹੁਣ ਇਹਦੇ ਵਿੱਚ ਜਾਵਾਂ ਜਾਂ ਮੈਂ ਮਾਰਕੀਟ ਦੇ ਵਿੱਚ ਇੱਕ ਵਾਰੀ ਰੀਟੈਸਟ ਹੋਣ ਦਾ ਇੰਤਜ਼ਾਰ ਕਰਾਂ। ਰੀਟੈਸਟ ਹੋਣ ਦਾ ਮਤਲਬ ਇਹ ਹੁੰਦਾ ਕਿ ਜਦੋਂ ਮਾਰਕੀਟ ਆਪਣੀ ਹਾਈ ਤੇ ਗਈ ਹੋਈ ਆ, ਮਾਰਕੀਟ ਤੁਸੀਂ ਦੇਖਿਆ ਹੋਣਾ ਜਿਵੇਂ ਕਿ ਪਿਛਲੇ 21 ਤੋਂ ਲੈ ਕੇ 22 23 ਦਾ ਸਮਾਂ ਸੀਗਾ ਦੋਸਤੋ, ਉਸ ਵੇਲੇ ਕੋਈ ਸ਼ੇਅਰ ਆ ਜਿਹੜਾ ਨਹੀਂ ਚੱਲ ਰਿਹਾ ਸੀਗਾ ਤੇ ਸਾਰੇ ਸ਼ੇਅਰ ਹੋਲਡਰ ਨਾਰਾਜ਼ ਸੀਗੇ। ਜਿਵੇਂ ਕਿ ਆਪਾਂ ਵੀਡੀਓ ਪਾਉਂਦੇ ਵੀ, ਤੁਸੀਂ ਪੁਰਾਣੀਆਂ ਵੀਡੀਓ ਦੇਖ ਸਕਦੇ ਆ। ਤੇ ਚੱਲੀ ਕਦੋਂ ਆ ਮਾਰਕੀਟ ਇਹ? ਪਿਛਲੇ ਸਾਲ ਅਪ੍ਰੈਲ ਮਹੀਨੇ 20 ਤੋਂ ਬਾਅਦ 24 ਦੇ ਵਿੱਚ ਜਾ ਕੇ ਬੁੱਲ ਆਂਦਾ ਤੇ ਹੁਣ ਜਿਹੜਾ ਕੀ ਆ ਬੱਚਾ ਬੱਚਾ ਇਹਦੇ ਵਿੱਚ ਨਿਵੇਸ਼ ਕਰਨੇ ਨੂੰ ਫਿਰ ਰਿਹਾ। ਸੋ ਕਰਨਾ ਵੀ ਚਾਹੀਦਾ ਬਾਈ, ਜਿੰਨਾ ਕੁ ਤੁਹਾਡੇ ਕੋਲ ਹੈਗਾ। ਮੈਂ ਇਹ ਕਹੂੰਗਾ ਵੀ ਜੇ ਤੁਹਾਡੇ ਕੋਲ 100% ਪੈਸੇ ਪਏ ਆ ਬਾਈ, ਉਹ 'ਚੋਂ 10-20% ਨਵੇਂ ਬੰਦੇ ਜ਼ਰੂਰ ਆਪਣਾ ਕੰਮਕਾਜ ਕਰੋ ਤੇ ਕੰਮਕਾਜ ਪਰ ਉਹਨਾਂ ਕੰਪਨੀਆਂ ਦੇ ਵਿੱਚ ਕਰੋ ਤੇ ਜਿਹੜੀਆਂ ਲੱਗਦਾ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਫਿਟ ਦੇ ਸਕਦੀਆਂ। ਸੋ ਜਿਹੜੀਆਂ ਓਵਰ ਬਾਟਮ ਚੱਲ ਰਹੀਆਂ, ਓਵਰ ਵੈਲਿਊ ਚੱਲ ਰਹੀਆਂ, ਮੰਨ ਲਓ ਕਿਸੇ ਸ਼ੇਅਰ ਦਾ ਪ੍ਰਾਈਜ਼ ਉਹਦੀ ਵੈਲਿਊ 100 ਰੁਪਈਆ ਆ, ਉਹ ਇਸ ਵੇਲੇ 1000 ਤੇ ਚੱਲ ਰਹੀ ਆ। ਤੇ ਬਹੁਤ ਸਾਰੇ ਐਸੇ ਸੈਕਟਰ ਆ ਤੇ ਜਿਹੜੇ ਜਿਨ੍ਹਾਂ ਦੀ ਵੈਲਿਊ ਆ ਸਿਰਫ 100 ਰੁਪਈਆ, ਉਹ 2-2 ਹਜ਼ਾਰ ਤੇ ਸ਼ੇਅਰ ਚੱਲ ਰਹੇ ਨੇ। ਸੋ ਕਈ ਦੋਸਤ ਉਹਨੂੰ ਵੀ ਅੰਨ੍ਹੇਵਾਹ ਖਰੀਦ ਰਹੇ ਨੇ ਤੇ ਇਸ ਕਰਕੇ ਆਪਾਂ ਤਾਂ ਤੁਹਾਨੂੰ ਇਹੀ ਦੋਸਤੋ ਕਹਾਂਗੇ ਕਿ ਜਿਹੜੀ ਓਵਰ ਵੈਲਿਊ ਚੀਜ਼ ਆ ਉਹਨੂੰ ਨਾ ਖਰੀਦੋ। ਓਵਰ ਵੈਲਿਊ ਦਾ ਕੀ ਮਤਲਬ ਆ? ਹੁਣ ਜਿਵੇਂ ਕਿ ਪਿੱਛੇ ਜਿਹੇ ਆਪਣੇ ਅਡਾਨੀ ਅੰਕਲ ਦੇ ਸ਼ੇਅਰਾਂ ਦੇ ਉੱਪਰ ਜਿਹੜਾ ਕਿ ਲੱਗਾ ਸੀ ਤੇ ਸ਼ੇਅਰ ਇਹ ਓਵਰ ਵੈਲਿਊ ਆ, ਤੇ ਉਹਦੇ ਨਾਲ ਕੀ ਹੁੰਦਾ, ਜਿਵੇਂ ਕਿ ਹੁਣ ਕਿਸੇ ਨੇ ਇਲਜ਼ਾਮ ਲਾਤਾ, ਇਲਜ਼ਾਮ ਲਾਉਣ ਤੋਂ ਬਾਅਦ ਚਾਹੇ ਉਹ ਸਹੀ ਸੀਗੇ ਗਲਤ ਸੀ, ਇਸ ਵਿਸ਼ੇ 'ਚ ਨਹੀਂ ਆਪਾਂ ਪੈਣਾ ਤੇ ਆਪਾਂ ਪੈ ਰਹੇ ਹਾਂ ਕਿ ਸਿਰਫ ਸਮਝਾਉਣ ਦੇ ਖਾਤਰ। ਹੁਣ ਜਿਵੇਂ ਕਿ ਸ਼ੇਅਰ ਇੰਨੇ ਮਤਲਬ 3000, 4000, 3500 ਹਰ ਇੱਕ ਸ਼ੇਅਰ ਇੱਦਾਂ ਚੱਲ ਰਿਹਾ ਸੀ ਤੇ ਅੱਜ ਜਿਹੜੇ ਕਿ ਉਹਨਾਂ ਦੇ ਸ਼ੇਅਰ ਆ ਉਹ ਬਹੁਤ ਥੱਲੇ ਚਲੇ ਗਏ, ਕਿਉਂਕਿ ਉਹ ਬਾਅਦ ਵਿੱਚ ਜਿਹੜੇ ਸ਼ੇਅਰ ਹੋਲਡਰ ਆ ਉਹਨਾਂ ਦਾ ਵਿਸ਼ਵਾਸ ਨਹੀਂ ਜਿੱਤ ਸਕੇ। ਸੋ ਜਦੋਂ ਤੱਕ ਸ਼ੇਅਰ ਹੋਲਡਰ ਦਾ ਵਿਸ਼ਵਾਸ ਕਿਸੇ ਕੰਪਨੀ ਤੋਂ ਟੁੱਟਦਾ ਹੈ ਤੇ ਦੋਸਤੋ ਕਈ ਕਈ ਸਾਲ ਆ ਕੰਪਨੀਆਂ ਹਨੇਰੇ 'ਚ ਡੁੱਬ ਜਾਂਦੀਆਂ। ਸੋ ਇਹ ਕਾਰਨ ਆ ਤੇ ਬਾਈ ਸ਼ੇਅਰ ਬਾਜ਼ਾਰ ਦੇ ਵਿੱਚ ਜਿਹੜੇ ਨਵੇਂ ਦੋਸਤ ਆ ਰਹੇ ਨੇ ਤੇ ਜਾਂ ਸਾਨੂੰ ਪੁੱਛ ਰਹੇ ਨੇ ਤੇ ਉਹਨਾਂ ਨੂੰ ਸਮਝਾਉਣ ਲਈ ਇੱਕ ਦੇਸੀ ਤਰੀਕਾ ਆਪਾਂ ਇਹ ਤੁਹਾਡੇ ਅੱਗੇ ਰੱਖਿਆ। ਤੇ ਦੋਸਤੋ ਇਹਦੇ ਵਿੱਚ ਆਓ ਜ਼ਰੂਰ, ਆਪਣੇ ਬੱਚਿਆਂ ਨੂੰ ਸਿਖਾਓ, ਪਰ ਇਹ ਤੁਹਾਨੂੰ ਹਰ ਰੋਜ਼ ਪੈਸੇ ਜਿਹੜਾ ਸ਼ੇਅਰ ਬਾਜ਼ਾਰ ਆ ਨਹੀਂ ਦੇਵੇਗਾ। ਤੇ ਜਿਹੜਾ ਸ਼ੇਅਰ ਬਾਜ਼ਾਰ ਆ ਇਹ ਆਪਣੀ ਰੁੱਤ ਅਨੁਸਾਰ ਕਹਿ ਲਓ ਵੀ ਆਪਣੇ ਬੁੱਲ ਆਏ ਤੇ ਜਦੋਂ ਇਹਦੇ ਵਿੱਚ ਲੋਕਾਂ ਦੇ ਵਿੱਚ ਕਹਿ ਲਓ ਵੀ ਪੂਰਾ ਜੋਸ਼ ਹੁੰਦਾ ਨਾ ਬਾਈ, ਜਿਹੜਾ ਬਾਇਰ ਆ ਖਰੀਦਦੇ ਆ ਮਾਲ, ਤੇ ਉਸ ਵੇਲੇ ਫਿਰ ਸ਼ੇਅਰ ਆ ਜਿਹੜੇ ਟੁੱਟੇ ਟੁੱਟੀਆਂ ਕੰਪਨੀਆਂ ਵੀ ਬਾਈ ਬਹੁਤ ਕਈ ਗੁਣਾ ਤੁਹਾਨੂੰ ਰਿਟਰਨ ਦੇ ਜਾਂਦੀਆਂ।
ਤੇ ਹੁਣ ਜਿਹੜਾ ਨਵਾਂ ਬੰਦਾ ਆ, ਹਮੇਸ਼ਾ ਦੇਖ ਲਿਓ ਬੁੱਲ ਦੇ ਵਿੱਚ ਫਸੂਗਾ। ਤੇ ਬੁੱਲ ਦੇ ਵਿੱਚ ਕਿਵੇਂ ਫਸੂਗਾ ਕਿ ਇਹ ਤਾਂ ਦੌੜੀ ਜਾ ਰਹੀਆਂ ਗਾਹਾਂ ਨੂੰ, ਹੋਰ ਉੱਪਰ ਜਾਏਗਾ, ਹੋਰ ਉੱਪਰ ਜਾਏਗਾ। ਤੇ ਪਰ ਜਿਵੇਂ ਤੁਹਾਨੂੰ ਮੈਂ ਹਾਲ ਦਿਖਾ ਲਿਆ ਦੋਸਤੋ ਯੈਸ ਬੈਂਕ ਦਾ ਹਾਲ, ਠੀਕ ਹੈ ਨਾ। ਤੇ ਇੱਦਾਂ ਹੀ ਜਦੋਂ ਫਿਰ ਬੀਅਰ ਆਉਂਦਾ ਤੇ ਉਹ ਥੋੜ੍ਹਾ ਜਿਹਾ ਜਿਹੜੇ ਨਵੇਂ ਬੰਦੇ ਉਹਨਾਂ ਨੂੰ ਨਿਰਾਸ਼ ਕਰਦਾ, ਤੇ ਜਦ 10-20% ਸਾਡੀ ਪੋਰਟਫੋਲੀਓ ਦੇ ਵਿੱਚੋਂ ਸਾਡਾ ਘਾਟਾ ਪੈਣ ਸਾਨੂੰ ਦਿਖਣ ਲੱਗਦਾ ਨਾ, ਤੇ ਉਹ ਬੰਦਾ ਫਿਰ ਭੱਜ ਜਾਂਦਾ, ਕਿਉਂਕਿ ਉਹਨੂੰ ਡਰ ਲੱਗਦਾ ਹੁੰਦਾ ਉਹ ਆਪਣਾ ਘਾਟਾ ਦੇਖ ਕੇ। ਸੋ ਜਿਹੜੇ ਦੋਸਤ ਇਹਦੇ ਵਿੱਚ ਲੰਮੇ ਸਮੇਂ ਲਈ ਆਉਂਦੇ ਆ, ਲੰਮੇ ਸਮੇਂ ਲਈ ਹਮੇਸ਼ਾ ਵੱਡਾ ਬੰਦਾ ਜਿਹੜਾ ਮਾਲ ਖਰੀਦਦਾ ਆ, ਉਹ ਜਦੋਂ ਮੰਦੀ ਦੇ ਵਿੱਚ ਮਾਰਕੀਟ ਸੀ, ਜਿਵੇਂ ਕਿ ਆਪਾਂ ਪਿਛਲੇ ਕਹਿ ਲਓ ਕਿ ਮਾਰਚ ਅਪ੍ਰੈਲ ਤੱਕ ਜਿਹੜੀਆਂ ਵੀਡੀਓ ਸੀਗੀਆਂ, ਤੁਸੀਂ ਉਹਨਾਂ ਨੂੰ ਜਾ ਕੇ ਦੇਖ ਸਕਦੇ ਹੋ, ਜਿਹੜੇ ਸਟਾਕ ਸੀਗੇ ਬਹੁਤ ਵਧੀਆ ਉਹਨਾਂ ਨੇ ਰਿਟਰਨ ਦਿੱਤੀ ਆ ਮੰਦੀ ਦੇ ਵਿੱਚ ਖਰੀਦ ਕੇ ਔਰ ਇਹਨਾਂ ਨੂੰ ਜਿਹੜਾ ਕਿ ਆਪਣਾ ਬੁੱਲ ਦੇ ਵਿੱਚ ਵੇਚ ਦੇਣਾ। ਸੋ ਕਈ ਦੋਸਤ ਜਿਹੜੇ ਕੀ ਆ ਉਹ ਹਰ ਰੋਜ਼ ਆਉਂਦੇ ਆ, ਹਰ ਰੋਜ਼ ਆਉਂਦੇ ਆ ਆਪਸ਼ਨ ਦੇ ਵਿੱਚ, fno ਦੇ ਵਿੱਚ ਟ੍ਰੇਡਿੰਗ ਕਰਨ। ਤੇ fno option ਆ, ਤੇ ਨਵੇਂ ਦੋਸਤਾਂ ਨੂੰ ਮੈਂ ਖਾਸ ਕਰਕੇ ਕਹੂੰਗਾ ਬਾਈ ਇਹ ਤੋਂ ਦੂਰ ਹੀ ਰਹਿਣਾ ਤੇ ਚੰਗਾ ਆ, ਤੇ ਸਟਾਕ ਦੇ ਵਿੱਚ ਇਨਵੈਸਟ ਕਰਨੀ ਆ, ਤੇ ਜਿਹੜੇ ਓਵਰ ਵੈਲਿਊ ਸਟਾਕ ਆ ਤੇ ਉਹਨਾਂ ਨੂੰ ਆਪਣੇ ਵੱਲੋਂ ਇਗਨੋਰ ਕਰਨ ਦੀ ਕੋਸ਼ਿਸ਼ ਕਰਨੀ ਆ। ਤੇ ਕੰਪਨੀ ਭਾਵੇਂ ਕਿੰਨੀ ਵੀ ਚੰਗੀ ਕਿਉਂ ਨਾ ਹੋਵੇ, ਤੇ ਜਿਹੜੇ ਓਵਰ ਵੈਲਿਊ ਸਟਾਕ ਆ ਤੁਸੀਂ ਉਹਨਾਂ ਨੂੰ ਖਰੀਦਣ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਬਾਈ। ਜਿਹੜੇ ਨਵੇਂ ਬੰਦੇ ਆ ਤੇ ਜਿਹੜੇ ਦੋਸਤ ਨੇ ਪੁਰਾਣਿਆਂ ਨੇ ਇਨਵੈਸਟ ਕੀਤੀ ਉਹ ਬਾਈ ਉਹਨਾਂ ਦਾ ਪ੍ਰੋਫਿਟ ਤਾਂ ਬਣਿਆ ਰਹੇਗਾ ਔਰ ਉਹ ਕੰਪਨੀਆਂ 'ਚ ਬਣੇ ਵੀ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਪ੍ਰੋਫਿਟ ਮਿਲ ਚੁੱਕਾ ਹੁੰਦਾ। ਸੋ ਇਸ ਕਰਕੇ ਇਹ ਥੋੜ੍ਹੇ ਜਿਹੇ ਨਵੇਂ ਦੋਸਤਾਂ ਨੂੰ ਸਮਝਾਉਣ ਦੇ ਲਈ ਆਪਾਂ ਨੇ ਅੱਜ ਦੀ ਜਿਹੜੀ ਕਿ ਵੀਡੀਓ ਨੂੰ ਮੈਂ ਜ਼ਰੂਰੀ ਸਮਝਿਆ। ਸੋ ਦੋਸਤੋ ਜਿਵੇਂ ਕਿ Jyoti CNC ਤੇ ਜਦ ਦਾ ਇਹਦਾ IPO ਆਇਆ ਤੇ ਬਹੁਤ ਵਧੀਆ ਸਟਾਕ ਚੱਲਿਆ Jyoti CNC। CNC ਜਿਹੜੀਆਂ ਕੰਪਨੀਆਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਰੋਬੋਟ ਵਾਲੀਆਂ ਆਰਮ ਹੋ ਗਏ ਕੰਮ ਕਰਨ ਵਾਲੇ, ਹੁਣ ਕੀ ਹੋਵੇਗਾ, ਲੇਬਰ ਘੱਟ ਜਾਵੇਗੀ ਤੇ ਸਾਰਾ ਕੰਮ ਮਸ਼ੀਨ ਤੇ ਚੱਲੇਗਾ। ਤੇ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਹੈ ਇਹ ਕੰਪਨੀਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜੇਕਰ ਤੁਹਾਨੂੰ ਲੱਗਦਾ ਕਿ ਗਰੋਥ ਹੈ ਬਾਈ, ਤੁਸੀਂ ਇੱਦਾਂ ਦੀਆਂ ਕੋਈ ਹੋਰ ਕੰਪਨੀਆਂ ਵੀ ਬਹੁਤ ਨੇ, ਤੁਸੀਂ ਉਹਨਾਂ ਦੇ ਉੱਪਰ ਵੀ ਆਪਣੀ ਨਿਗਾਹ ਬਣਾ ਕੇ ਰੱਖ ਸਕਦੇ ਹਾਂ। ਸਾਡਾ ਇੱਥੇ ਕਿਸੇ ਨੂੰ ਕੋਈ ਰਿਕਮੈਂਡੇਸ਼ਨ ਨਹੀਂ ਆ ਬਾਈ, ਤੇ ਨਾ ਹੀ ਆਪਾਂ ਰਿਕਮੈਂਡੇਸ਼ਨ ਕਿਸੇ ਨੂੰ ਦੇ ਸਕਦੇ ਹਾਂ। ਤੇ ਇਹ ਸਿਰਫ ਇੱਕ ਇਹ ਆ ਵੀ ਜਿਹੜੇ ਸਾਡੇ ਨਵੇਂ ਦੋਸਤ ਪੁੱਛ ਰਹੇ ਨੇ ਤੇ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਹੋਵੇ ਕਿ ਹਾਂ ਵੀ ਜਦੋਂ ਸਟਾਕ ਮਾਰਕੀਟ ਕਿਸੇ ਵੀ ਅਫਵਾਹ ਜਾਂ ਕਿਸੇ ਵੀ ਵਜ੍ਹਾ ਕਾਰਨ ਕਹਿ ਲਓ ਵੀ ਆਪਣਾ ਲੋ ਲਾਉਣ ਦੇ ਵੱਲ ਨੂੰ ਜਾਂਦੀ ਆ ਨਾ, ਤੇ ਸਟਾਕਾਂ ਨੂੰ ਫਿਰ ਜਿਹੜੇ ਕੀ ਆ ਨਾ ਇੱਦਾਂ ਦੇ ਲੋ ਲੱਗਦੇ ਆ ਕਿ ਬੰਦਿਆਂ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ ਵੀ ਅਸੀਂ ਇਹਦੇ ਵਿੱਚੋਂ ਬਾਹਰ ਕਿਵੇਂ ਨਿਕਲੀਏ, ਜਿਹੜੇ ਓਵਰ ਵੈਲਿਊ ਸਟਾਕ ਹੁੰਦੇ। ਸੋ ਆਪਣਾ ਕਹਿਣ ਦਾ ਮਤਲਬ ਇਹ ਆ ਕਿ ਕੱਲ੍ਹ ਨੂੰ ਜੇਕਰ ਕਿਸੇ ਵੀ ਕੰਪਨੀ ਨੂੰ ਲੋ ਲੱਗਦਾ ਆ ਤੇ ਤੁਹਾਤੋਂ ਐਗਜ਼ਿਟ ਵੀ ਨਿਕਲਿਆ ਨਹੀਂ ਜਾਣਾ। ਸੋ ਜਿਹੜੇ ਓਵਰ ਵੈਲਿਊ ਸਟਾਕ ਹੁੰਦੇ ਆ, ਸੋ ਇਹਨਾਂ ਚੀਜ਼ਾਂ ਨੂੰ ਵੀ ਧਿਆਨ 'ਚ ਰੱਖਣਾ ਜ਼ਰੂਰੀ ਆ, ਕਿਉਂਕਿ ਜਿਹੜੇ ਪੁਰਾਣੇ ਬੰਦੇ ਹੁੰਦੇ ਆ ਉਹਨਾਂ ਨੇ ਤਾਂ ਆਲਰੇਡੀ ਸਾਰੇ ਲੋ ਵੀ ਦੇਖੇ ਹੁੰਦੇ ਆ, ਹਾਈ ਵੀ ਦੇਖੇ ਹੁੰਦੇ ਆ। ਸੋ ਇਹ ਜਿਹੜੇ ਨਵੇਂ ਦੋਸਤ ਆ ਇਹ ਸਿਰਫ ਉਹਨਾਂ ਲਈ ਆਪਾਂ ਕਹਿ ਸਕਦੇ ਆ। ਸੋ ਬਾਕੀ ਦੋਸਤੋ ਇਹ ਆ ਵੀ ਜਿਹੜਾ ਵੀ ਬੰਦਾ ਇਹਦੇ ਵਿੱਚ ਐਂਟਰ ਕਰਨ ਦੀ ਚਾਹੁੰਦਾ ਹੈ ਵੀ ਮੈਂ ਇਹਦੇ ਨਾਲ ਕੰਮ ਕਰਾਂ, ਸਿੱਖਾਂ, ਸੋ ਥੋੜ੍ਹੀ ਕੁਆਂਟਿਟੀ ਦੇ ਨਾਲ, ਥੋੜ੍ਹੇ ਪੈਸਿਆਂ ਦੇ ਨਾਲ ਟਰੇਡ ਕਰੋ। ਤੇ ਇਹਨੂੰ ਜਿਹੜਾ ਕੀ ਆ ਸਿੱਖਣ ਦੇ ਲਈ ਤੁਸੀਂ ਦੋਸਤੋ ਬੁੱਕਾਂ ਚੰਗੀਆਂ ਚੰਗੀਆਂ ਪੜ੍ਹ ਸਕਦੇ ਆ, ਚੰਗੇ ਦੋਸਤਾਂ ਨੂੰ ਸੁਣ ਸਕਦੇ ਆ ਜਿਨ੍ਹਾਂ ਨੂੰ ਵੀ ਤੁਸੀਂ ਪਸੰਦ ਕਰਦੇ ਆ ਨਾ, ਤੇ ਆਪਣਾ ਇਹਦੇ ਪ੍ਰਤੀ ਰੁਝਾਨ ਆ ਉਹ ਤੁਹਾਡਾ ਤਾਂ ਵਧੇਗਾ ਜੇਕਰ ਆਪਾਂ ਹੋਰ ਜਿਹੜੇ ਕੰਮਾਂ ਦੇ ਨਾਲ ਨਾਲ ਇਸ ਸਟਾਕ ਮਾਰਕੀਟ ਦੀ ਨਿਊਜ਼ ਨੂੰ ਵੀ ਰੋਜ਼ ਦੀ ਰੋਜ਼ ਅਪਡੇਟ ਕਰ ਸਕੀਏ। ਸੋ ਨਾਲ ਦੀ ਨਾਲ ਕਈ ਦੋਸਤ ਦੇ ਸੁਨੇਹੇ ਵੀ ਆਉਂਦੇ ਸੀਗੇ ਬਾਈ ਵੀ ਹਾਂਜੀ ਅਸੀਂ ਨੌਕਰੀ ਕਰ ਰਹੇ ਹਾਂ, ਨੌਕਰੀ ਛੱਡ ਦਈਏ। ਬਾਈ ਮੈਂ ਇਸ ਹੱਕ 'ਚ ਨਹੀਂ ਆ, ਕਿਉਂਕਿ ਜਿਹੜਾ ਸਟਾਕ ਮਾਰਕੀਟ ਦਾ ਕੰਮ ਆ ਤੇ ਅੱਜ ਇਹ ਬੁੱਲ 'ਤੇ ਜਾ ਰਿਹਾ ਬਾਈ, ਬਹੁਤ ਵਧੀਆ ਲੱਗ ਰਿਹਾ, ਤੇ ਜਿੱਦਣ ਇਹ ਬਾਈ ਪਿੱਛੇ ਨੂੰ ਮੁੜਨ ਲੱਗਣਾ ਤੇ ਉੱਦਣ ਤੁਸੀਂ ਕਹਿਣਾ ਯਾਰ ਨੌਕਰੀ ਹੀ ਚੰਗੀ ਸੀ। ਸੋ ਇਸ ਕਰਕੇ ਬਾਈ ਜਿੱਥੋਂ ਸਾਨੂੰ ਰੋਟੀ ਮਿਲਦੀ ਆ, ਚਾਹੇ ਉਹ ਖੇਤੀ ਦਾ ਕੰਮ ਆ, ਚਾਹੇ ਉਹ ਦੁਕਾਨ ਦਾ ਕੰਮ ਆ, ਚਾਹੇ ਉਹ ਤੁਹਾਡੀ ਨੌਕਰੀ ਆ, ਤੇ ਕੋਈ ਵੀ ਕੰਮ ਤੁਸੀਂ ਦੋਸਤੋ ਕਰਦੇ ਆ ਤੇ ਉਹਦੇ ਨਾਲ ਨਾਲ ਹੀ ਇਹ ਕੰਮ ਜਾਰੀ ਰੱਖੋ। ਸੋ ਇੱਕ ਤਰਫਾ ਜਿਹੜੀ ਕੀ ਆ ਰੋਟੀ ਵੀ ਆ ਉਹ ਸੜ ਜਾਂਦੀ ਆ। ਸੋ ਇਸ ਕਰਕੇ ਹੁਣ ਜਿਵੇਂ ਆਪਾਂ ਵੀ ਅਸੀਂ ਵੀ ਖੇਤੀ ਕਰਦੇ ਆ ਬਾਈ, ਨਾਲ ਨਾਲ ਇਹ ਕੰਮ ਵੀ ਕਰਦੇ ਆ, ਕਿਉਂਕਿ ਤੁਹਾਨੂੰ ਬੈਕਅਪ ਚਾਹੀਦਾ ਹੁੰਦਾ ਬਾਈ। ਬੈਕਅਪ ਸਾਨੂੰ ਹੋਰ ਕੰਮਾਂ ਨਾਲ ਦੀ ਨਾਲ ਜਾਰੀ ਰੱਖ ਕੇ ਹੀ ਕੀਤਾ ਜਾ ਸਕਦਾ। ਸੋ ਜਿਹੜੇ ਲੰਮੇ ਸਮੇਂ ਦੇ ਲਈ ਸਟਾਕ ਤੁਸੀਂ ਦੋਸਤੋ ਖਰੀਦਣਾ ਚਾਹੁੰਦੇ ਆ ਤੇ ਉਹ ਸਟਾਕ ਅੱਜ ਦੀ ਲਿਸਟ ਆ ਜਿਹੜੀ ਬਣ ਚੁੱਕੀ ਆ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਸਟਾਕ ਆ ਜਿਹੜੇ ਇੱਥੇ ਦਿਖਾਵਾਂਗੇ। ਸੋ ਉਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਕੀ ਆ ਛਾਂਟੀ ਕਰਨੇ ਆ, ਉਸ ਕੰਪਨੀ ਦੀ ਪੂਰੀ ਛਾਣਬੀਣ ਕਰਨੀ ਆ, ਉਸ ਤੋਂ ਬਾਅਦ ਹੀ ਤੁਸੀਂ ਜਿਹੜਾ ਕੋਈ ਆਪਣਾ ਡਿਸੀਜਨ ਲੈਣਾ ਆ। ਸੋ ਅੱਜ ਦੀ ਇਹ ਵੀਡੀਓ ਸਿਰਫ ਮੇਰੇ ਦੋਸਤਾਂ ਦੇ ਨਾਲ ਗੱਲਬਾਤ ਕਰਨ ਲਈ ਔਰ ਇਹ ਨਵੇਂ ਦੋਸਤਾਂ ਨੂੰ ਸਮਝਾਉਣ ਦੇ ਲਈ ਸੀਗੀ। ਤੇ ਵਾਕਿਆ ਜੇਕਰ ਤੁਹਾਨੂੰ ਇਹ ਅੱਜ ਦੀ ਜਾਣਕਾਰੀ ਚੰਗੀ ਲੱਗੀ ਆ ਬਾਈ, ਲਾਈਕ ਠੋਕ ਕੇ ਜਾਣਾ ਤੇ ਔਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਭਰਾ ਬਹੁਤ ਔਖਾ ਹੋ ਕੇ ਤੁਹਾਡੇ ਲਈ ਟਾਈਮ ਕੱਢਦਾ ਔਰ ਤੁਹਾਡੇ ਤੱਕ ਆਪਾਂ ਇਹ ਸਾਰੀ ਜਾਣਕਾਰੀ ਆ ਲਿਆ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਹਮੇਸ਼ਾ ਬੁੱਲ ਦੇਖ ਕੇ ਆਪਾਂ ਇਨਵੈਸਟਮੈਂਟ ਕਰਨੀ ਨਹੀਂ ਚਾਹੀਦੀ ਤੇ ਆਪਣੇ ਆਪ ਨੂੰ ਪ੍ਰਪੇਅਰ ਰੱਖਣਾ ਚਾਹੀਦਾ ਕਿ ਕੱਲ੍ਹ ਨੂੰ ਜੇਕਰ ਗਿਰਾਵਟ ਆਉਂਦੀ ਆ ਤੇ ਉਹ ਗਿਰਾਵਟ ਕਿੱਥੇ ਤੱਕ ਜਾਂਦੀ ਆ ਤੇ ਬਾਈ ਫਿਰ ਆਪਾਂ ਉਹਦੇ ਵਿੱਚੋਂ ਸਰਵਾਈਵ ਕਿਵੇਂ ਕਰਨਾ। ਸੋ ਬੈਕਅਪ ਜ਼ਰੂਰ ਰੱਖੋ ਬਾਈ, ਆਪਣਾ ਐਮਰਜੈਂਸੀ ਫੰਡ ਜ਼ਰੂਰ ਰੱਖੋ, ਜੇਕਰ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਮੰਨ ਲਓ 10-20% ਦੀ ਗਿਰਾਵਟ ਆਉਂਦੀ ਤਾਂ ਆਪਾਂ ਬਲਕ ਦੇ ਵਿੱਚ ਮਾਲ ਚੱਕ ਸਕੀਏ। ਸੋ ਧੰਨਵਾਦ ਆ ਦੋਸਤੋ, ਸਤਿ ਸ਼੍ਰੀ ਅਕਾਲ ਆ, ਮਿਲਦੇ ਹਾਂ ਹੁਣ ਅਗਲੀ ਜਾਣਕਾਰੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।